ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਵਿੱਚ ਹਥਿਆਰ ਸਪਲਾਈ ਕਰਨ ਵਾਲਾ ਮੁੱਖ ਮੁਲਜ਼ਮ ਜਿਹੜਾ ਆ ਉਹ ਫਰਾਰ ਦੱਸਿਆ ਜਾ ਰਿਹਾ ਹੈ। ਪੈਰੋਲ ਦੇ ਉੱਪਰ ਬਾਹਰ ਆਇਆ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਹੀ ਫੋਨ ਬੰਦ ਕਰ ਲਏ ਔਰ ਪਤਨੀ ਜਿਹੜੀ ਹੈ ਉਹ ਵੀ ਗਾਇਬ ਚੱਲ ਰਹੀ ਹੈ, ਉਹਦਾ ਵੀ ਕੋਈ ਅਤਾ ਪਤਾ ਨਹੀਂ ਹੈ। ਪੁਲਿਸ ਦੇ ਵੱਲੋਂ ਲਗਾਤਾਰ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਯੂਪੀ ਤੋਂ ਗ੍ਰਿਫਤਾਰ ਕੀਤਾ ਸੀਗਾ ਇਹ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਇਹ ਮੁੱਖ ਹਥਿਆਰ ਸਪਲਾਇਰ ਸੀ, ਜਿਸ ਦੇ ਵੱਲੋਂ ਹਥਿਆਰ ਜਿਹੜੇ ਸੀਗੇ ਸ਼ੂਟਰਾਂ ਨੂੰ ਸਪਲਾਈ ਕੀਤੇ ਗਏ ਸੀ। ਇਸ ਦਾ ਨਾਮ ਮੁੱਖ ਸਪਲਾਇਰ ਦੇ ਵਿੱਚ ਆਉਂਦਾ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਜੁੜਿਆ ਹੋਇਆ ਇਸ ਦਾ ਮਾਮਲਾ ਸੀ। ਤਾਂ ਪਟਿਆਲਾ ਹਾਊਸ ਕੋਰਟ ਤੋਂ ਪਤਨੀ ਦੀ ਬਿਮਾਰੀ ਦਾ ਬਹਾਨਾ ਲਗਾ ਕੇ ਤੇ ਇਸ ਦੇ ਵੱਲੋਂ ਪਰੋਲ ਜਿਹੜੀ ਲਈ ਜਾਂਦੀ ਹੈ। ਸ਼ਾਹਬਾਜ਼ ਅੰਸਾਰੀ ਇਸ ਦਾ ਨਾਮ ਹੈ। ਸੋ ਮੂਸੇਵਾਲਾ ਮਰਡਰ ਦੇ ਵਿੱਚ ਇਹ ਯੂਪੀ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਪਤਨੀ ਬਿਮਾਰ ਹੋਣ ਦਾ ਬਹਾਨਾ ਲਾ ਕੇ ਪਟਿਆਲਾ ਹਾਊਸ ਕੋਰਟ ਤੋਂ ਇਸ ਨੇ ਪੈਰੋਲ ਲਈ ਔਰ ਪੈਰੋਲ ਤੇ ਜਾਣ ਤੋਂ ਬਾਅਦ ਦੇ ਵਿੱਚ ਹੀ ਇਸ ਦਾ ਮੋਬਾਈਲ ਫੋਨ ਜਿਹੜਾ ਉਹ ਬੰਦ ਆ ਰਿਹਾ ਹੈ ਔਰ ਜਿਹੜੀ ਇਸ ਦੀ ਪਤਨੀ ਹੈ, ਜਿਹਦੀ ਬਿਮਾਰੀ ਦਾ ਬਹਾਨਾ ਲਾ ਕੇ ਇਸ ਦੇ ਵੱਲੋਂ ਪੈਰੋਲ ਲਈ ਗਈ ਸੀ, ਉਹ ਪਤਨੀ ਵੀ ਜਿਹੜੀ ਹੈ ਫਰਾਰ ਦੱਸੀ ਜਾ ਰਹੀ ਹੈ, ਗਾਇਬ ਦੱਸੀ ਜਾ ਰਹੀ, ਉਸ ਦੀ ਵੀ ਭਾਲ ਪੁਲਿਸ ਦੇ ਵੱਲੋਂ ਜਾਰੀ ਹੈ। ਤਾਂ ਵੱਡੀ ਖਬਰ ਹੈ, ਸ਼ਾਹਬਾਜ਼ ਅੰਸਾਰੀ ਜਿਸ ਨੂੰ ਯੂਪੀ ਤੋਂ ਗ੍ਰਿਫਤਾਰ ਕੀਤਾ ਸੀਗਾ ਸਿੱਧੂ ਕਤਲ ਮਾਮਲੇ ਦੇ ਵਿੱਚ, ਕਿਉਂਕਿ ਜਿਹੜੇ ਸ਼ੂਟਰਾਂ ਦੇ ਕੋਲ ਨਵੀਂ ਟੈਕਨੋਲੋਜੀ ਦੇ ਹਥਿਆਰ ਸੀਗੇ, ਦਰਅਸਲ ਉਹਦਾ ਵਿਵਾਦ ਬਹੁਤ ਚੱਲਿਆ ਕਿ ਉਹ ਹਥਿਆਰ ਜਿਹੜੇ ਨੇ ਉਹ ਕਿੱਥੋਂ ਆਏ। ਤਾਂ ਉਸ ਦੇ ਵਿੱਚ ਜਦੋਂ ਇਹ ਛਾਣਬੀਣ ਕੀਤੀ ਗਈ ਤਾਂ ਸ਼ਾਹਬਾਜ਼ ਅੰਸਾਰੀ ਦਾ ਨਾਮ ਸੁਰਖੀਆਂ ਦੇ ਵਿੱਚ ਆਇਆ ਔਰ ਇਹ ਦੱਸਿਆ ਜਾਂਦਾ ਸੀ ਕਿ ਸ਼ਾਹਬਾਜ਼ ਅੰਸਾਰੀ ਜਿਹੜਾ ਆ ਉਹ ਮੁੱਖ ਸਪਲਾਇਰ ਸੀ, ਜਿਸ ਨੇ ਹਥਿਆਰ ਸਪਲਾਈ ਕੀਤੇ ਹੈ। ਤਾਂ ਹੁਣ ਇਸ ਸੋਰਸਸ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਹਬਾਜ਼ ਅੰਸਾਰੀ ਆਪਣੀ ਪਤਨੀ ਦੀ ਬਿਮਾਰੀ ਦਾ ਬਹਾਨਾ ਲਾ ਕੇ ਇਸ ਦੇ ਵੱਲੋਂ ਪੈਰੋਲ ਲਈ ਗਈ ਸੀਗੀ ਤੇ ਹੁਣ ਜਦੋਂ ਹੀ ਪੈਰੋਲ ਤੇ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਦਾ ਮੋਬਾਈਲ ਫੋਨ ਜਿਹੜਾ ਆ ਉਹ ਬੰਦ ਹੋ ਜਾਂਦਾ ਹੈ ਤੇ ਹੁਣ ਇਹ ਫਰਾਰ ਦੱਸਿਆ ਜਾ ਰਿਹਾ ਹੈ, ਕਿਉਂਕਿ ਜਿੰਨੇ ਦਿਨ ਦੀ ਪੈਰੋਲ ਹੁੰਦੀ ਹੈ ਉਸ ਤੋਂ ਬਾਅਦ ਆਪਣੇ ਆਪ ਹੀ ਤੁਸੀਂ ਪੇਸ਼ ਹੋਣਾ ਹੁੰਦਾ ਹੈ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਿੰਨੇ ਦਿਨ ਦੀ ਪੈਰੋਲ ਮਿਲਦੀ ਹੈ ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਆਪਣੀ ਹਾਜ਼ਰੀ ਲਗਵਾਉਣੀ ਹੁੰਦੀ ਹੈ, ਪੇਸ਼ੀ ਦੇਣੀ ਹੁੰਦੀ ਹੈ, ਤਾਂ ਫਿਰ ਤੁਹਾਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਇਹਦੀ ਪੈਰੋਲ ਖਤਮ ਹੋਣ ਵਾਲੀ ਸੀ ਤੇ ਉਸ ਤੋਂ ਬਾਅਦ ਇਹਦੇ ਵੱਲੋਂ ਫੋਨ ਬੰਦ ਕਰ ਲਿਆ ਜਾਂਦਾ ਹੈ ਔਰ ਜਦੋਂ ਪੁਲਿਸ ਨੇ ਛਾਣਬੀਣ ਕੀਤੀ ਤਾਂ ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਔਰ ਜਿਹੜੀ ਇਸ ਦੀ ਪਤਨੀ ਹੈ, ਉਹ ਵੀ ਗਾਇਬ ਦੱਸੀ ਜਾ ਰਹੀ ਹੈ, ਉਹਦਾ ਵੀ ਕੋਈ ਅਤਾ ਪਤਾ ਨਹੀਂ ਹੈ। ਹਾਲਾਂਕਿ ਪਟਿਆਲਾ ਹਾਊਸ ਕੋਰਟ ਤੋਂ ਸ਼ਾਹਬਾਜ਼ ਅੰਸਾਰੀ ਦੇ ਵੱਲੋਂ ਆਪਣੀ ਪਤਨੀ ਬਿਮਾਰ ਹੋਣ ਦਾ ਕਹਿ ਕੇ ਇਹ ਇਸ ਕਰਕੇ ਪੈਰੋਲ ਜਿਹੜੀ ਉਹ ਲਈ ਜਾਂਦੀ ਹੈ ਤੇ ਕੋਰਟ ਵੀ ਇਸੇ ਕਰਕੇ ਦਿੰਦਾ ਹੈ ਪੈਰੋਲ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਦੋਂ ਇਹ ਪੈਰੋਲ ਤੇ ਆਉਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਇਸ ਦਾ ਮੋਬਾਈਲ ਫੋਨ ਬੰਦ ਹੋ ਜਾਂਦਾ ਹੈ ਤੇ ਹੁਣ ਇਹ ਫਰਾਰ ਦੱਸਿਆ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸ਼ਹਬਾਜ਼ ਅੰਸਾਰੀ ਮੁੱਖ ਸਪਲਾਇਰ ਸੀ, ਜਿਸ ਦੇ ਵੱਲੋਂ ਹਥਿਆਰ ਸਪਲਾਈ ਕੀਤੇ ਗਏ, ਸ਼ੂਟਰਾਂ ਨੂੰ ਹਥਿਆਰ ਦਿੱਤੇ ਗਏ। ਤਾਂ ਜਦੋਂ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਗ੍ਰਿਫਤਾਰੀਆਂ ਹੋ ਰਹੀਆਂ ਸੀ, ਛਾਣਬੀਣ ਚੱਲ ਰਹੀ ਸੀਗੀ, ਤਾਂ ਜਦੋਂ ਇਸ ਦਾ ਨਾਮ ਆਇਆ ਤਾਂ ਇਹ ਵੀ ਫਰਾਰ ਹੋ ਗਿਆ। ਫਿਰ ਇਸ ਨੂੰ ਯੂਪੀ ਤੋਂ ਜਾ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਇਸ ਦੀ ਪੇਸ਼ੀ ਹੋਈ ਤੇ ਹੁਣ ਜਦੋਂ ਇਸ ਨੂੰ ਪੈਰੋਲ ਮਿਲੀ ਸੀ, ਆਪਣੀ ਪਤਨੀ ਬਿਮਾਰ ਹੋਣ ਦਾ ਹਵਾਲਾ ਦੇ ਕੇ ਇਸ ਨੇ ਪੈਰੋਲ ਲਈ ਔਰ ਪੈਰੋਲ ਮਿਲਣ ਤੋਂ ਬਾਅਦ ਦੇ ਵਿੱਚ ਹੀ ਇਸ ਨੇ ਆਪਣਾ ਮੋਬਾਈਲ ਫੋਨ ਵੀ ਬੰਦ ਕਰ ਲਿਆ। ਪਤਨੀ ਵੀ ਗਾਇਬ ਹੋ ਚੁੱਕੀ ਹੈ ਤੇ ਹੁਣ ਪੁਲਿਸ ਦੇ ਵੱਲੋਂ ਇਸ ਦੀ ਭਾਲ